ਇਹ ਜਿਹੜਾ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਦਰਬਾਰ ਹੈ, ਬੜਾ ਪ੍ਰਾਚੀਨ ਤੇ ਇਤਿਹਾਸਕ ਦਰਬਾਰ ਹੈ ਔਰ ਇਹਨਾਂ ਦਾ ਜਿਹੜਾ ਇਤਿਹਾਸ ਆ, ਮੂੰਹ ਬੋਲਦਾ ਇਤਿਹਾਸ ਆ। ਤੁਹਾਡੇ ਤੋਂ ਡਰਦੇ ਮਾਰੇ ਅਸੀਂ ਇੱਕ ਬੱਚੇ ਨੂੰ ਵੱਢ ਕੇ ਵੀ ਅਸੀਂ ਰਸੋਈ ਦੇ ਰਸੋਈ ਨੇ ਪਰੋਸ ਦਿੱਤਾ ਤੇ ਰਾਜਾ ਖੁਸ਼ ਹੋ ਗਿਆ। ਜਦੋਂ ਰਾਜਾ ਖੁਸ਼ ਹੋਇਆ ਤੇ ਰਾਜੇ ਨੇ ਆਪਣੀ ਰਿਆਸਤ ਦੇ ਅੰਦਰ ਢੰਡੋਰਾ ਪਿੱਟ ਦਿੱਤਾ, ਹਰ ਪਰਿਵਾਰ ਦੇ ਵਿੱਚੋਂ ਇੱਕ ਬੱਚਾ ਰਾਜੇ ਦੇ ਮਹਿਲ ਜਾਏਗਾ। ਔਰ ਮਹਿਲ ਉਹਦਾ ਕੰਬ ਰਿਹਾ ਸੀ, ਧਰਤੀ ਵਿੱਚ ਧੱਸ ਰਿਹਾ ਸੀ ਔਰ ਰਾਣੀਆਂ ਬੱਚੇ ਇੱਧਰ ਉੱਧਰ ਭੱਜ ਰਹੇ ਸੀ। ਰਾਜਾ ਘਬਰਾ ਗਿਆ, ਮੇਰੀ ਰਿਆਸਤ ਮਹਿਲ 'ਚ ਕੀ ਹੋ ਗਿਆ? ਘੋੜੇ ਤੇ ਬੈਠ ਕੇ ਰਾਜਾ ਆਪਣੇ ਮਹਿਲ, ਆਪਣੀ ਰਿਆਸਤ ਦੇ ਅੰਦਰ ਚਲੇ ਗਿਆ, ਮਹਿਲ 'ਚ ਪ੍ਰਵੇਸ਼ ਕਰ ਗਿਆ। ਅੱਜ ਵੀ ਤੁਸੀਂ ਦੇਖੋ, ਲੁਧਿਆਣੇ ਸ਼ਹਿਰ ਦੇ ਵਿੱਚ ਉੱਚਾ ਪਿੰਡ ਸਨੇਤ ਹੈ, ਜਿਹੜਾ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਸ਼ਰਾਪ ਕਰਕੇ ਗਰਕ ਹੋਇਆ।
ਕਹਿੰਦੇ ਇੱਥੇ ਅ, ਮੰਗਿਆ ਹੋਇਆ ਸਭ ਪੂਰਾ ਹੁੰਦਾ ਹੈ।
ਹਾਂਜੀ ਹਾਂਜੀ, ਬਹੁਤ ਅੱਛੀ ਸ਼ਕਤੀ ਵਾਲੀ ਜਗ੍ਹਾ, ਬਹੁਤ ਜ਼ਿਆਦਾ।
ਤੁਹਾਡਾ ਤੁਹਾਡੀ ਸਾਰੀ ਇੱਛਾ ਪੂਰੀ ਹੋਈ ਹੈ?
ਮੇਰੇ ਬੱਚੇ ਵੀ ਤਿੰਨੇ ਇੱਥੇ ਹੀ ਹੋਏ।
ਇੱਥੋਂ ਹੀ ਹੋਏ ਆ।
ਹਾਂ ਹਾਂ, ਜੇ ਕੋਈ ਕ- ਕਮੀ ਪੇਸ਼ੀ ਘਰ 'ਚ ਹੁੰਦੀ ਕੋਈ, ਸਾਰਾ ਤਾਂ ਇੱਥੋਂ ਹੀ ਹੁੰਦਾ ਸਾਰਾ। ਰੋਜ਼ ਮੱਥਾ ਟੇਕਦੀ ਮੈਂ ਡੇਲੀ।
ਬਹੁਤ ਪੁਰਾਣਾ ਬਾਬਾ ਆ, ਜਿਹਨੇ ਜੰਗਲ ਦੇ ਵਿੱਚ ਤਪੱਸਿਆ ਕੀਤੀ ਹੋਈ ਆ।
ਹੂੰ
ਕਿਉਂਕਿ ਇਹ ਲੁਧਿਆਣਾ ਸ਼ਹਿਰ ਦੀ ਸਭ ਤੋਂ ਇਤਿਹਾਸਿਕ ਅ, ਜਗ੍ਹਾ ਹੈ, ਸਭ ਤੋਂ ਪੁਰਾਣਾ ਦਰਬਾਰ ਹੈ ਇਹ, ਇਲਾਹੀ ਦਰਬਾਰ ਹੈ ਤੇ ਮੈਨੂੰ ਇੱਥੇ ਪੱਚੀ ਸਾਲ ਹੋ ਗਏ ਦੁਕਾਨ ਲਾਉਂਦੇ ਨੂੰ।
ਹੂੰ ਸੋ ਅੱਜ ਬਿਲਕੁਲ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਬਾਬਾ ਸੁਨੇਤ ਵਲੀ ਦੀ ਦਰਗਾਹ ਤੇ। ਇੱਥੇ ਅਸੀਂ ਗੱਲਬਾਤ ਕਰਾਂਗੇ ਜਿਹੜੇ ਸ਼ਰਧਾਲੂ ਇੱਥੇ ਪਹੁੰਚਦੇ ਨੇ। ਕੀ ਨਾਮ ਹੈ ਸਰ ਤੁਹਾਡਾ?
ਨਵੀਨ ਕੁਮਾਰ ਜੀ।
ਅ, ਕਦੋਂ ਤੋਂ ਆਉਂਦੇ ਹੋ ਸਰ ਤੁਸੀਂ ਇੱਥੇ?
ਮੈਂ ਬਚਪਨ ਤੋਂ ਹੀ ਆ ਰਿਹਾ ਜੀ ਤਕਰੀਬਨ।
ਬਚਪਨ ਤੋਂ ਆ ਰਹੇ ਹੋ। ਕਿਸ ਤਰੀਕੇ ਦਾ ਹੁਣ ਤੱਕ ਐਕਸਪੀਰੀਅੰਸ ਰਿਹਾ? ਸੁਣਿਆ ਇੱਥੇ ਹਰ ਇੱਕ ਇੱਛਾਵਾਂ ਪੂਰੀਆਂ ਹੁੰਦੀਆਂ।
ਬਿਲਕੁਲ ਜੀ, ਜੋ ਵੀ ਤੁਸੀਂ ਸਹੀ ਦਿਲ ਸੱਚੇ ਦਿਲ ਨਾਲ ਮੰਗੋ, ਤੁਹਾਡੀ ਹਰ ਇੱਕ ਮੁਰਾਦ ਪੂਰੀ ਹੋਏਗੀ ਜੀ। ਇੱਥੇ ਬਾਬੇ ਦੇ ਆਓ, ਪੱਕਾ ਦਰਸ਼ਨ ਕਰੋ, ਤੁਹਾਡੀ ਹਰ ਮੁਰਾਦ ਪੂਰੀ ਹੋਏਗੀ।
ਬਚਪਨ ਤੋਂ ਆ ਰਹੇ ਹੋ, ਅ, ਕਿਸ ਤਰੀਕੇ ਦਾ ਪਹਿਲਾਂ ਕਿੱਦਾਂ ਦਾ ਹੁੰਦਾ ਸੀ ਮੇਲਾ? ਹੁਣ ਲੱਗਦਾ ਹੈ ਇੱਥੇ ਕਾਫੀ ਵਧੀਆ, ਪਹਿਲਾਂ ਕਿਸ ਤਰੀਕੇ ਦਾ ਸੀਗਾ ਇੱਥੇ?
ਪਹਿਲੇ ਥੋੜਾ ਘੱਟ ਹੁੰਦਾ ਸੀ, ਹੁਣ ਜਿੱਦਾਂ ਜਿੱਦਾਂ ਦੁਨੀਆ ਆ ਰਹੀ ਹੈ, ਉਹਨਾਂ ਨੂੰ ਪਤਾ ਲੱਗ ਰਿਹਾ, ਸ਼ਰਧਾ ਵੱਧ ਰਹੀ ਕਾਫੀ, ਉਸ ਤੋਂ ਕਾਫੀ ਚੇਂਜਮੈਂਟ ਅੱਗੇ ਨਾਲੋਂ, ਜੋ ਛੋਟੇ ਹੁੰਦੇ ਤੋਂ ਕਾਫੀ ਚੇਂਜਮੈਂਟ ਆ ਗਿਆ।
ਕਹਿੰਦੇ ਆ ਕਿ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਆਉਂਦੇ ਆ ਲੋਕ।
ਹਾਂਜੀ ਹਾਂਜੀ ਹਾਂਜੀ, ਬਹੁਤ ਦੂਰੋਂ। ਮੈਂ ਤਾਂ ਤਕਰੀਬਨ ਲੋਕਲ ਹੀ ਹਾਂ ਜੀ ਇੱਥੇ ਦਾ, ਹੈਬੋਵਾਲ ਦਾ ਰਹਿਣ ਵਾਲਾ।
ਹੂੰ
ਬਾਕੀ ਦਾ ਠੀਕ ਠਾਕ ਹੀ ਆ, ਵਧੀਆ, ਰੱਬ ਸ਼ਾਂਤੀ ਮਿਲਦੀ ਆ ਕੇ ਇੱਥੇ।
ਮਤਲਬ ਇੱਥੇ ਇੱਥੇ ਜੋ ਮੰਗੋ ਪੂਰਾ ਹੁੰਦਾ, ਇੱਕ ਮਨ ਦੀ ਸ਼ਾਂਤੀ ਤਾਂ ਹੁੰਦੀ ਹੁੰਦੀ।
ਬਿਲਕੁਲ ਜੀ ਬਿਲਕੁਲ, ਸਹੀ ਸੱਚੀ ਸ਼ਰਧਾ ਨਾਲ ਬਾਬਾ ਜੀ ਕੋਲ ਮੰਗੋ, ਤੁਹਾਡੀ ਮੁਰਾਦ ਪੱਕਾ ਪੂਰੀ ਹੋਏਗੀ ਜੀ।
ਕੀ ਕਹਿਣਾ ਚਾਹੋਗੇ ਸਾਡੀ ਆਡੀਅੰਸ ਜਿਹੜੀ ਹੈ ਹਜੇ ਤੱਕ ਜੋ ਇੱਥੇ ਨਹੀਂ ਆਈ, ਉਹਨਾਂ ਨੂੰ ਕੀ ਇੱਕ ਵਾਰ ਕਹਿਣਾ?
ਮੈਂ ਉਹਨਾਂ ਨੂੰ ਕਹੂੰਗਾ ਜੀ, ਇੱਕ ਵਾਰ ਪੱਕਾ ਆਓ, ਰੱਬ ਦੇ ਘਰੇ ਕਿਤੇ ਵੀ ਜਾਓ, ਮੱਥਾ ਟੇਕੋ ਸ਼ਰਧਾ ਨਾਲ, ਤੁਹਾਡੀ ਪੱਕਾ ਮੰਨਤ ਪੂਰੀ ਹੋਏਗੀ।
ਕੀ ਨਾਮ ਹੈ ਮੈਮ ਤੁਹਾਡਾ?
ਰੇਨੂ ਠਾਕੁਰ।
ਕਦੋਂ ਤੋਂ ਆ ਰਹੇ ਹੋ ਤੁਸੀਂ?
ਮੈਨੂੰ ਅਠਾਰਾਂ ਉੱਨੀ ਸਾਲ ਹੋ ਗਏ ਆਂਦੇ ਨੂੰ।
ਅਠਾਰਾਂ ਉੱਨੀ ਸਾਲ ਹੋ ਗਏ। ਹੁਣ ਤੱਕ ਦਾ ਕਿਸ ਤਰੀਕੇ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਇੱਥੇ ਆ ਕੇ?
ਹਾਂ, ਬਹੁਤ ਵਧੀਆ, ਬਹੁਤ ਵਧੀਆ। ਸਾਨੂੰ ਇਹ ਹੁੰਦਾ ਕਿ ਵੀਰਵਾਰ ਨੂੰ ਅਸੀਂ ਜਾਣਾ ਹੀ ਜਾਣਾ ਹੀ ਹੈ। ਚਲੋ ਆਪਣੇ ਮਨ ਨੂੰ ਵੀ ਥੋੜੀ ਸ਼ਾਂਤੀ ਮਿਲਦੀ ਆ ਕੇ, ਬਾਕੀ ਰੱਬ ਦਾ ਘਰ ਹੈ, ਆਉਣਾ ਚਾਹੀਦਾ ਸਾਰਿਆਂ ਨੂੰ, ਬਹੁਤ ਵਧੀਆ ਗੱਲ ਹੈ।
ਹਮ। ਇੱਥੇ ਦੇਖਦੇ ਆ ਬੱਚੇ ਵੀ, ਨੌਜਵਾਨ ਵੀ, ਬੁੱਢੇ ਬਜ਼ੁਰਗ ਸਾਰੇ ਆਉਂਦੇ ਆ।
ਹਾਂਜੀ।
ਮੇਲਾ ਲੱਗਦਾ ਹੈ, ਇੱਕ ਖੁਸ਼ੀ, ਮਨ ਦੀ ਸ਼ਾਂਤੀ, ਇੱਥੇ ਸਾਰੀਆਂ ਇੱਛਾਵਾਂ ਸੁਣਿਆ ਪੂਰੀਆਂ ਹੁੰਦੀਆਂ।
ਹਾਂਜੀ ਹਾਂਜੀ, ਬਸ ਸੱਚੇ ਮਨ ਨਾਲ ਜੋ ਮੰਗੋ ਰੱਬ ਦਿੰਦਾ ਹੈ। ਬਾਕੀ
ਤੁਹਾਡੀ ਤੁਹਾਡੀ ਕਿਹੜੀ ਇੱਛਾ ਪੂਰੀ ਹੋਈ ਹੈ?
ਸਾਡੇ ਤਕਰੀਬਨ ਜੋ ਵੀ ਮੰਗੇ ਜੀ ਪੂਰੀਆਂ ਹੀ ਆ ਸਾਰੀਆਂ, ਹਰ ਇੱਕ ਇੱਛਾ ਸਾਡੀ ਪੂਰੀ ਹੈ ਇੱਥੇ ਬਾਬੇ ਕੋਲ ਜੋ ਵੀ ਸੱਚੇ ਦੇ ਨਾਲ ਮੰਗਿਆ ਜਾਂ ਚਲੋ ਸ਼ਰਧਾ ਕਹਿ ਲਓ, ਸਭ ਕੁਝ ਮਿਲਿਆ ਬਾਬੇ ਦੀ ਕਿਰਪਾ ਨਾਲ, ਜੋ ਕੁਝ ਵੀ ਹੈ ਬਾਬੇ ਦੀ ਕਿਰਪਾ ਹੀ ਹੈ ਜੀ।
ਹੂੰ ਹੂੰ ਕੀ ਕਹਿਣਾ ਚਾਹੋਗੇ ਤੁਸੀਂ ਵੀ ਇੱਕ ਵਾਰ ਸਾਡੇ ਵਿਊਅਰਸ ਨੂੰ ਕਿ ਉਹ ਇੱਕ ਵਾਰ ਨਹੀਂ ਜਿਹੜੇ ਆਏ ਆਣ?
ਨਹੀਂ, ਜਿਹੜੇ ਨਹੀਂ ਆਏ ਉਹ ਵੀ ਆਓ, ਆਪਾਂ ਤਾਂ ਇਹੀ ਕਹਿੰਦੇ ਕਿਉਂਕਿ ਸਾਡੀ ਤਾਂ ਸ਼ਰਧਾ ਹੈ, ਆਪਾਂ ਤਾਂ ਆਉਂਦੇ ਹੀ ਆ।
ਹੂੰ
ਬਾਕੀ ਜਿਹੜੇ ਨਹੀਂ ਆਉਂਦੇ ਉਹ ਵੀ ਆ ਕੇ ਦੇਖੋ, ਜਿਹੜੇ ਰੱਬ ਕੋਲੋਂ ਮੰਗੂਗੇ ਰੱਬ ਦਿੰਦਾ ਹੈ। ਸੱਚੇ ਦਿਲ ਨਾਲ ਜੋ ਵੀ ਦੁਆ ਕਰੋ ਰੱਬ ਦਿੰਦਾ ਹੈ, ਹਨਾ।
ਕੀ ਨਾਮ ਹੈ ਸਰ?
ਮ- ਮੇਰਾ ਨਾਮ ਜਤਿੰਦਰ ਸਿੰਘ ਆ।
ਕਿੰਨੇ ਟਾਈਮ ਤੋਂ ਆ ਰਹੇ ਹੋ?
ਮੈਂ ਇੱਥੇ ਪੱਚੀ ਸਾਲਾਂ ਤੋਂ ਸ਼ਾਪ ਲਾ ਰਿਹਾ।
ਪੱਚੀ ਸਾਲਾਂ ਤੋਂ ਤੁਸੀਂ ਇੱਥੇ ਆ ਰਹੇ ਹੋ, ਦੁਕਾਨ ਲਗਾ ਰਹੇ ਹੋ।
ਹਾਂਜੀ, ਵੈਸੇ ਤਾਂ ਮੈਂ ਬਚਪਨ ਤੋਂ ਇੱਥੇ ਮੇਰੀ ਪੈਦਾਇਸ਼ ਹੈ, ਬਚਪਨ ਤੋਂ ਹੀ ਇੱਥੇ ਰਹੇ ਹਾਂ ਤੇ ਆਪਣੇ ਲੁਧਿਆਣੇ ਸ਼ਹਿਰ ਦੀ ਇਹ ਕਾਫੀ ਪੁਰਾਣੀ ਦਰਗਾਹ ਹੈ ਤੇ ਇੱਥੇ ਮੇਲਾ ਪੱਚੀ ਜੂਨ, ਛੱਬੀ, ਸਤਾਈ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਸਾਲ 'ਚ।
ਪਹਿਲਾਂ ਕਿਸ ਤਰੀਕੇ ਦਾ ਸੀ? ਹੂੰ ਹੂੰ
ਤੇ ਵੈਸੇ ਵੀ ਹਰ ਵੀਰਵਾਰ ਇੱਥੇ ਬਹੁਤ ਜ਼ਿਆਦਾ ਰੌਣਕ ਹੁੰਦੀ ਹੈ। ਇਸ ਦਰਗਾਹ ਦੀ ਬਹੁਤ ਹੀ ਮਾਨਤਾ ਹੈ ਕਿ ਇੱਥੇ ਮੰਗੀ ਸੁੱਖ ਬਹੁਤ ਹੀ ਛੇਤੀ ਪੂਰੀ ਹੁੰਦੀ ਹੈ,
ਬਿਲਕੁਲ, ਅਸੀਂ ਸੁਣਿਆ ਇੱਥੇ ਜੋ ਮੰਗਿਆ ਜਾਵੇ ਉਹ ਸਭ ਪੂਰਾ ਹੁੰਦਾ ਹੈ।
ਬਹੁਤ ਜਲਦੀ ਪੂਰਾ ਹੁੰਦਾ ਹੈ, ਕਿਉਂਕਿ ਇਹ ਲੁਧਿਆਣੇ ਸ਼ਹਿਰ ਦੀ ਸਭ ਤੋਂ ਇਤਿਹਾਸਿਕ ਅ, ਜਗ੍ਹਾ ਹੈ, ਸਭ ਤੋਂ ਪੁਰਾਣਾ ਦਰਬਾਰ ਹੈ ਇਹ, ਇਲਾਹੀ ਦਰਬਾਰ ਹੈ।
ਹੂੰ
ਤੇ ਮੈਨੂੰ ਇੱਥੇ ਪੱਚੀ ਸਾਲ ਹੋ ਗਏ ਦੁਕਾਨ ਲਾਉਂਦੇ ਨੂੰ। ਬਾਕੀ ਮਾਹੌਲ ਵਗੈਰਾ ਬਹੁਤ ਹਰਮਨ ਪਿਆਰਾ ਹੈ।
ਇਹ ਵੀ ਇਹ ਵੀ ਦੇਖਦੇ ਆ, ਸੁਣਿਆ ਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ, ਸੂਬਿਆਂ ਤੋਂ ਲੋਕ ਇੱਥੇ ਆਉਂਦੇ ਆ।
ਹਾਂਜੀ, ਬਿਲਕੁਲ ਬਿਲਕੁਲ। ਮੇਰੇ ਕੋਲ ਮੋਗੇ ਤੋਂ, ਜਲੰਧਰ ਤੋਂ, ਨਕੋਦਰ ਤੋਂ, ਅ, ਫਿਲੌਰ ਤੋਂ, ਸਰਹੰਦ ਤੋਂ, ਫਤਿਹਗੜ੍ਹ ਸਾਹਿਬ ਤੋਂ, ਸਾਰਿਆਂ ਪਾਸਿਓਂ ਆਉਂਦੇ ਆ ਮੁੰਡੇ ਆਉਂਦੇ ਆ, ਜਿਵੇਂ ਅਰਲੀ ਮਾਰਨਿੰਗ ਆਉਂਦੇ ਆ, ਬਾਈਕਾਂ ਤੇ ਆਉਂਦੇ ਨਾਲੇ, ਤੇ ਸਵੇਰੇ ਫਿਰ ਆਪਣਾ ਮੱਥਾ ਟੇਕ ਕੇ ਫਿਰ ਨਿਕਲ ਜਾਂਦੇ ਆ, ਯੂ ਟਰਨ ਲੈ ਜਾਂਦੇ ਆ।
ਤੁਹਾਡੀ ਇੱਥੇ ਸਾਰੀਆਂ ਇੱਛਾ ਪੂਰੀਆਂ ਹੋਈਆਂ?
ਬਿਲਕੁਲ ਜੀ, ਆਹ ਮੰਗੇ ਹੀ ਕੁਛ ਨਹੀਂ, ਬਿਨਾਂ ਮੰਗੇ ਹੀ ਸਭ ਕੁਝ ਮਿਲਿਆ ਹੋਇਆ ਬਾਬੇ।
ਬਿਨਾਂ ਮੰਗੇ? ਉਹ ਕਹਿੰਦੇ ਨੇ ਵੈਸੇ ਰੱਬ ਸਭ ਜਾਣਦਾ ਹੈ।
ਬਿਲਕੁਲ ਜੀ, ਬਿਲਕੁਲ। ਸਾਰੀ ਸਟੱਡੀ, ਬਚਪਨ, ਮੈਰਿਜ, ਬੱਚੇ ਸਭ ਬਾਬਾ ਜੀ ਦੀ ਕਿਰਪਾ, ਫੁੱਲ ਚੜ੍ਹਦੀ ਕਲਾ ਜੀ।
ਹੁਣ ਤੱਕ ਜੋ ਵੀ ਅ, ਸਾਰੀਆਂ ਇੱਛਾਵਾਂ ਤੁਹਾਡੀਆਂ?
ਬਿਲਕੁਲ ਬਿਲਕੁਲ ਜੀ, ਮਾਲਕ ਦੀ ਦਇਆ ਨਾਲ ਸਭ ਕੁਝ ਸਭ ਕੁਝ ਬਹੁਤ ਵਧੀਆ ਹੈ।
ਇਸ ਤੋਂ ਅ, ਹਮੇਸ਼ਾ ਇੱਥੇ ਦੁਕਾਨ ਲਾਉਂਦੇ ਹੋ ਜਾਂ ਬਾਹਰ?
ਨਹੀਂ ਨਹੀਂ, ਇਹ ਇੱਥੇ ਜੀ ਇਕੱਲਾ ਵੀਰਵਾਰ ਸਾਰੇ ਸ਼ਾਪਕੀਪਰਸ ਸਿਰਫ ਵੀਰਵਾਰ ਲਾਉਂਦੇ ਨੇ।
ਹਾਂ
ਅਦਰ ਡੇਜ਼ ਆਪਣਾ ਆਪਣਾ ਹਰੇਕ ਦਾ ਕੋਈ ਨਾ ਕੋਈ ਵੀ ਬਿਜ਼ਨਸ ਹੈਗਾ, ਕੋਈ ਨਾ ਕੋਈ ਆਕੂਪੇਸ਼ਨ ਹੈ।
ਹੂੰ
ਮੇਰਾ ਪੈਨ ਸੈਂਟਰ ਹੈ, ਪਲੱਸ ਮੇਰਾ ਮਾਰਕੀਟਿੰਗ ਦਾ ਜੌਬ ਵੀ ਹੈ।
ਹੂੰ ਹੂੰ ਮਤਲਬ ਅ, ਮਤਲਬ ਇੱਕ ਦਿਨ ਅਜਿਹਾ ਅ, ਹੁੰਦਾ ਹੈ ਕਿ ਸਾਰਿਆਂ ਨੇ ਆਪਣਾ ਕੰਮ ਛੱਡ ਕੇ ਇੱਕ ਵਾਰ ਇੱਥੇ ਆਉਣਾ ਹੈ।
ਅਹ ਹਾਂਜੀ, ਇੱਥੇ ਰਹਿਣਾ ਹੀ ਰਹਿਣਾ ਜੀ ਵੀਰਵਾਰ ਦਾ। ਇੱਥੇ ਸਵੇਰ ਤੋਂ ਲੈ ਕੇ ਰਾਤ ਤੱਕ ਜਦੋਂ ਦਰਬਾਰ ਨਹੀਂ ਵਧਾਇਆ ਜਾਂਦਾ ਤਦ ਤੱਕ ਇੱਥੇ ਹੀ ਹੁੰਦੇ ਨੇ ਜਿੰਨੇ ਕਿ ਵੀ ਸਾਰੇ ਸ਼ਾਪਕੀਪਰਸ ਨੇ।
ਹੂੰ ਇੱਕ ਬੇਹੱਦ ਹੀ ਇਹ ਵੱਖਰੀ ਸ਼ਰਧਾ ਹੈ ਕਿ ਸਾਰੇ ਆਪਣਾ ਕੰਮ ਤਾਂ ਕੰਮ ਛੱਡ ਕੇ ਕੋਈ ਵੀ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਇਹ ਵੀ ਬੜੀ ਨਸੀਬਾਂ ਨਾਲ ਮਿਲਦੀ ਹੈ ਜੀ, ਹਰੇਕ ਨੂੰ ਨਹੀਂ ਮਿਲਦੀ।
ਹਾਂ
ਇਹ ਵੀ ਬੜੀ ਕਿਸਮਤ ਵਾਲਿਆਂ ਨੂੰ ਮਿਲਦੀ ਹੈ ਜੀ।
ਕੀ ਕਹਿਣਾ ਚਾਹੋਗੇ ਇੱਕ ਵਾਰ ਸਾਡੇ ਵਿਊਅਰਸ ਨੂੰ ਜਿਹੜੇ ਹਜੇ ਤੱਕ ਆਏ ਹੀ ਨਹੀਂ ਹੈਗੇ ਇੱਥੇ?
ਮੈਂ ਤਾਂ ਇਹੀ ਕਹੂੰਗਾ, ਇੱਕ ਵਾਰ ਜ਼ਰੂਰ ਇਸ ਦਰਬਾਰ ਦੇ ਦਰਸ਼ਨ ਕਰਕੇ ਜਾਇਓ ਤਾਂ ਕਿ ਮੂੰਹ ਮੰਗੀਆਂ ਮੁਰਾਦਾਂ ਆਪਣੀ ਝੋਲੀਆਂ ਭਰ ਕੇ ਜਾਇਓ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ।
ਕਿੰਨਾ ਟਾਈਮ ਹੋ ਗਿਆ ਸਰ ਤੁਹਾਨੂੰ ਇੱਥੇ?
ਬੱਤੀ ਤੇਤੀ ਸਾਲ, ਤੇਤੀ ਸਾਲ ਹੋ ਗਏ ਹਾਂ ਵਿਆਹ ਨੂੰ ਮੇਰੇ।
ਬੱਤੀ ਤੇ ਤੇਤੀ ਸਾਲ ਹੋ ਗਏ ਵਿਆਹ ਨੂੰ।
ਹਾਂ।
ਇਸ ਤੋਂ ਪਹਿਲਾਂ ਵੀ ਕੋਈ ਇੱਥੇ ਹੁ- ਕੰਮ ਹੁੰਦੇ ਸੀ, ਦੁਕਾਨ ਲਾਉਂਦੇ ਸੀ ਜਾਂ ਫਿਰ?
ਆ ਸਾਰੇ ਹੀ ਦੁਕਾਨ ਲਾਉਂਦੇ ਸਾਡੇ ਪਹਿਲਾਂ, ਬ- ਸੱਸ ਮੇਰੀ ਲਾਉਂਦੀ ਸੀ ਦੁਕਾਨ।
ਹੂੰ ਕਹਿੰਦੇ ਇੱਥੇ ਅ, ਮੰਗਿਆ ਹੋਇਆ ਸਭ ਪੂਰਾ ਹੁੰਦਾ ਹੈ।
ਹਾਂਜੀ। ਹਾਂਜੀ ਹਾਂਜੀ, ਬਹੁਤ ਅੱਛੀ ਸ਼ਕਤੀ ਵਾਲੀ ਜਗ੍ਹਾ, ਬਹੁਤ ਜ਼ਿਆਦਾ।
ਤੁਹਾਡਾ ਤੁਹਾਡੀ ਸਾਰੀ ਇੱਛਾ ਪੂਰੀ ਹੋਈ ਹੈ?
ਮੇਰੇ ਬੱਚੇ ਵੀ ਤਿੰਨੇ ਇੱਥੇ ਹੀ ਹੋਏ।
ਇੱਥੋਂ ਹੀ ਹੋਏ ਹੈ।
ਹਾਂ, ਜੇ ਕੋਈ ਕ- ਕਮੀ ਪੇਸ਼ੀ ਘਰ 'ਚ ਹੁੰਦੀ ਕੋਈ, ਸਾਰਾ ਤਾਂ ਇੱਥੋਂ ਹੀ ਹੁੰਦਾ ਸਾਡਾ। ਰੋਜ਼ ਮੱਥਾ ਟੇਕਦੀ ਮੈਂ ਡੇਲੀ।
ਜੋ ਮੰਗੋ ਪੂਰਾ ਹੋਇਆ।
ਹਾਂ, ਭਲਾ ਮੈਂ ਦਸ ਵੱਜ ਜਾਣ, ਮੱਥਾ ਟੇਕਣਾ ਹੀ ਟੇਕਣਾ ਵਾ ਸੁਬਹ ਸੁਬਾਹ ਨੂੰ।
ਹਾਂ ਹਾਂ।
ਤੇ ਅ, ਪਰਿਵਾਰ ਵੀ ਆਂਦਾ ਸਾਰਾ ਬਹੁਤ, ਅ, ਪਰਿਵਾਰ ਦੇ ਵਿੱਚ ਵੀ ਹੋਣੀ ਫਿਰ ਮਾਨਤਾ ਜਿਵੇਂ ਕਰ।
ਹਾਂਜੀ, ਸਾਰੇ ਬੱਚੇ ਮੇਰੇ ਬਹੁਤ ਨ- ਮੰਨਦੇ, ਸ਼ਰਧਾ ਨਾਲ ਬਹੁਤ ਜ਼ਿਆਦਾ ਇਹਨਾਂ ਨੂੰ। ਹਾਂਜੀ।
ਅੱਜ ਕੱਲ ਦੇ ਨੌਜਵਾਨ ਕਿੱਥੇ ਜ਼ਿਆਦਾ ਆਉਂਦੇ ਆ? ਆਂਦੇ ਸਾਰੇ ਪਰਿਵਾਰ ਆਂਦਾ ਇੱਥੇ?
ਸਾਰਾ ਪਰਿਵਾਰ ਪਰਿਵਾਰ ਦੇ ਬੱਚਿਆਂ ਦੇ ਮੱਥਾ ਟਿਕਾ ਕੇ ਲੈ ਕੇ ਜਾਂਦੇ ਇੱਥੇ।
ਹੂੰ।
ਹੂੰ ਹੂੰ ਹੂੰ।
ਕੀ ਕਹਿਣਾ ਚਾਹੋਗੇ ਇੱਕ ਵਾਰ ਸਾਡੇ ਆਡੀਅੰਸ ਜਿਹੜੀ ਹੈ, ਉਹ ਜਿਹੜੇ ਹਜੇ ਤੱਕ ਨਹੀਂ ਆਏ, ਇੱਕ ਵਾਰ ਇੱਥੇ ਆਣ?
ਹਾਂ ਹਾਂ, ਅਸੀਂ ਤਾਂ ਕਹਿੰਦੇ ਸਾਰਾ ਪੂਰਾ ਪੰਜਾਬ ਆਵੇ ਮੱਥਾ ਟੇਕਣ ਇੱਥੇ।
ਦੂਰੋਂ ਦੂਰੋਂ ਲੋਕ ਆਉਂਦੇ, ਇਹ ਵੀ ਸੁਣਿਆ।
ਬਹੁਤ ਦੂਰੋਂ ਦੂਰੋਂ, ਇਹ ਜਾਣੀ ਦੀ ਮੇਨ ਜਗ੍ਹਾ ਆ, ਜਗ੍ਹਾ ਇਹ ਲੁਧਿਆਣੇ ਚ ਵੱਡੀ ਮੇਨ ਮੇਨ ਜਗ੍ਹਾ।
ਹੂੰ। ਮਤਲਬ ਵੱਖ-ਵੱਖ ਸੂਬਿਆਂ ਤੋਂ ਦੂਰੋਂ ਦੂਰੋਂ ਲੋਕ ਆਉਂਦੇ ਨੇ।
ਹਾਂ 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 ਹਾਂ, ਬਾਕੀ ਤਾਂ ਛੋਟੀਆਂ ਮੋਟੀਆਂ ਜਗ੍ਹਾ, ਇਹ ਵੱਡੀ ਹੈ।
ਹਾਂ। ਹੂੰ, ਬਿਲਕੁਲ।
ਹੂੰ।
ਕੀ ਨਾਮ ਮਾਤਾ ਜੀ ਤੁਹਾਡਾ?
ਮਲਕੀਤ ਕੌਰ।
ਕਦੋਂ ਤੋਂ ਆਉਂਦੇ ਹੋ ਤੁਸੀਂ ਇੱਥੇ?
ਹੈ?
ਕਦੋਂ ਤੋਂ ਆਉਂਦੇ ਹੋ?
ਬਹੁਤ ਚਿਰ ਦੇ ਅਸੀਂ ਇੱਥੇ ਦਾ ਹੀ ਆ, ਇੱਥੋਂ ਦੇ ਹੀ।
ਇੱਥੋਂ ਦੇ ਹੀ ਹੋ?
ਹਾਂ, ਇੱਥੋਂ ਦੇ ਪੱਕੇ।
ਰ- ਹਮੇਸ਼ਾ ਹਰ ਵੀਰਵਾਰ ਦੁਕਾਨ ਲਾਉਂਦੇ ਹੋ ਕਿ ਰੋਜ਼ ਲਾਉਂਦੇ ਹੋ?
ਬਸ ਹਾਂ ਹਾਂ ਨਾ, ਵੀਰਵਾਰ ਹੀ।
ਵੀਰਵਾਰ ਲਾਉਂਦੇ ਹੋ।
ਹਾਂ, ਵੀਰ
ਕਿੱਦਾਂ ਦਾ ਇਕੱਠ ਹੁੰਦਾ ਹੈ? ਤੁਸੀਂ ਤਾਂ ਸ਼ੁਰੂ ਤੋਂ ਦੇਖਦੇ ਆ ਰਹੇ ਹੋ।
ਇਕੱਠ ਇਕੱਠ ਤਾਂ ਬਹੁਤ ਹੁੰਦਾ ਹੈ।
ਹੂੰ।
ਹੁਣ ਥੋੜਾ ਜਿਹਾ ਗਰਮੀ ਕਰਕੇ ਥੋੜਾ ਘੱਟ ਵਾ, ਮੇਲਾ ਆ ਰਿਹਾ ਨਾ।
ਸ਼ਾਮ ਨੂੰ ਸ਼ਾਮ ਨੂੰ ਹੋਊਗਾ ਇਕੱਠ।
ਹਾਂ, ਮੇਲਾ ਵੀ ਆ ਰਿਹਾ ਨਾ, ਮੇਲਾ ਆ ਰਿਹਾ ਨਾ, ਉਹ ਮੇਲੇ ਦਾ ਕਰਕੇ ਹੁਣ ਹੋਊਗਾ, ਗਰਮੀ ਕਰਕੇ ਥੋੜਾ ਘੱਟ ਆ, ਰਾਤ ਨੂੰ ਹੋਊਗਾ।
ਹਾਂ। ਹਾਂ। ਤੁਸੀਂ ਸ਼ੁਰੂ ਹਾਂ, ਤੁਸੀਂ ਸ਼ੁਰੂ ਤੋਂ ਦੇਖਦੇ ਆ ਰਹੇ ਹੋ, ਇੰਨਾ ਟਾਈਮ ਹੋ ਗਿਆ, ਤੇ ਪਹਿਲਾਂ ਕਿੱਦਾਂ ਦਾ ਹੁੰਦਾ ਸੀ ਤਾਂ ਹੁਣ ਕਿੱਦਾਂ ਦਾ, ਦੱਸੋ ਸਾਨੂੰ ਵੀ।
ਹਾਂ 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 ਹਾਂ। ਨਹੀਂ, ਹੁਣ ਠੀਕ ਹੀ ਆ ਹਜੇ ਤਾਂ, ਹਜੇ ਤਾਂ ਹਾਂ, ਹਜੇ ਤਾਂ ਠੀਕ ਵਾ।
ਵਧੀਆ ਹੈ, ਉਦਾਂ ਹੀ ਹੈ ਕੀ ਬਦਲਿਆ ਕੁਛ?
ਨਾ, ਕੁਛ ਨਹੀਂ ਬਦਲਿਆ।
ਕੁਛ ਨਹੀਂ ਬਦਲਿਆ।
ਹਾਂ, ਆਹ ਦੇਖੋ ਤੁਹਾਡੇ ਸਾਹਮਣੇ ਕੀ ਕੁਛ ਬਣ ਗਿਆ, ਬਣਿਆ ਹੋਇਆ।
ਹਾਂ। ਹਾਂ।
ਪਹਿਲਾਂ ਤਾਂ ਸਿਰਫ ਬਾਬੇ ਦੀ ਜਗ੍ਹਾ ਹੀ ਸੀ ਇਕੱਲੀ, ਜਦੋਂ ਕੱਚੀ ਜਗ੍ਹਾ ਹੁੰਦੀ ਸੀ ਸਾਰੀ, ਜੰਗਲ ਹੁੰਦਾ ਸੀ, ਜੰਗਲ ਬਿਆਬਾਨ ਜੰਗਲ, ਸਾਰਾ ਜੰਗਲ ਹੀ ਜੰਗਲ ਹੁੰਦਾ ਸੀ।
ਹੂੰ। ਉਦੋਂ ਤੋਂ ਹੈਗੀ। ਅੱਛਾ।
ਸਾਡੇ ਬਜ਼ੁਰਗ ਜਿਹੜੇ ਸੀ ਨਾ, ਮਾਤਾ ਪਿਤਾ ਜੀ, ਉਹ ਸੇਵਾਦਾਰ ਸੀਗੇ ਪਹਿਲਾਂ।
ਅੱਛਾ।
ਮੈਂ ਉਹਨਾਂ ਦੀ ਲੜਕੀ ਆ।
ਅੱਛਾ, ਇੱਥੋਂ ਇੱਥੇ ਸੇਵਾਦਾਰ ਸੀਗੇ।
ਹਾਂ ਹਾਂ, ਉਹ ਸੁਰਗਵਾਸ ਹੋ ਗਏ ਸੀ ਨਾ, ਫਿਰ ਉਹ ਉਹਦਾ ਉੱਧਰ ਦੋ ਕਬਰਾਂ ਨਹੀਂ ਹੈਗੀਆਂ ਜੁੜਮੀਆਂ, ਉਹ ਉਹਨਾਂ ਦੀਆਂ।
ਹੂੰ। ਹਾਂਜੀ। ਅੱਛਾ।
ਉਹ ਸੇਵਾਦਾਰ ਸੀਗੇ ਪਹਿਲਾਂ।
ਅੱਛਾ, ਦੋ ਉੱਥੇ ਬਣਿਆ, ਅੱਛਾ।
ਹਾਂ, ਹੁਣ ਉਹਨਾਂ ਦੇ ਉਹਨਾਂ ਦੇ ਬੱਚੇ ਹੈਗਾ ਪੋਤਾ ਹੈ ਬੈਠਾ ਜਿਹੜਾ ਬਾਬੇ ਦੀ ਜਗ੍ਹਾ ਤੇ ਉਹਨਾਂ ਦਾ।
ਅੱਛਾ। ਅੱਛਾ।
ਹਾਂ ਪਹਿਲਾਂ ਹਾਂ, ਸਾਰੀਆਂ ਹੁੰਦੀਆਂ।
ਇੱਥੇ ਸੁਣਿਆ ਸਾਰੀ ਇੱਛਾਵਾਂ ਪੂਰੀਆਂ ਹੁੰਦੀਆਂ, ਜੋ ਮੰਗੋ ਪੂਰਾ ਹੁੰਦਾ।
ਹਾਂ ਹਾਂ ਹਾਂ, ਸਭ ਕੁਛ।
ਸਹੀ ਹੈ।
ਹਾਂ, ਸਹੀ ਆ, ਸਹੀ ਆ ਪੁੱਤ। ਮੈਂ ਖੁਦ ਆਪ ਮੇਰੇ ਕੋਲੋਂ ਖੁਦ ਮੰਗ ਕੇ ਅਗਲੇ ਲੈ ਕੇ ਗਏ ਆ।
ਹੂੰ।
ਜਿਹਨੇ ਬਾਹਰ ਜਾਣਾ ਸੀ ਬਾਹਰ ਵੀ ਚਲੇ ਗਏ, ਜਿਨ੍ਹਾਂ ਦੇ ਬੱਚਾ ਨਹੀਂ ਸੀ ਹੁੰਦਾ ਉਹਨਾਂ ਦੇ ਬੱਚਾ ਵੀ ਹੋਇਆ।
ਹੂੰ।
ਮੈਨੂੰ ਵੀ ਸ਼ਰਧਾ ਦੇ ਕੇ ਗਏ, ਸਭ ਕੁਛ ਕਰਦੇ ਆ, ਐਸੀ ਗੱਲ ਨਹੀਂ ਹੈਗੀ।
ਅੱਛਾ। ਮਤਲਬ
ਬਾਬਾ ਤਾਂ ਕਰਨੀ ਵਾਲਾ ਬਹੁਤ ਆ, ਬਹੁਤ ਪੁਰਾਣਾ ਬਾਬਾ ਆ, ਜਿਹਨੇ ਜੰਗਲ ਦੇ ਵਿੱਚ ਤਪੱਸਿਆ ਕੀਤੀ ਹੋਈ ਆ।
ਹੂੰ।
ਹੋਰ ਹੋਰ
ਜਦੋਂ ਜਦੋਂ ਕੋਈ ਬਜ਼ੁਰਗ ਇਹੋ ਜਿਹੀ ਗੱਲ ਕਹਿ ਦੇਵੇ ਨਾ, ਉਦੋਂ ਜ਼ਿਆਦਾ ਵਿਸ਼ਵਾਸ ਹੋ ਜਾਂਦਾ ਕਿ ਅਸਲ ਦੇ ਵਿੱਚ।
ਹਾਂ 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 ਹਾਂ, ਹੋਰ
ਹੋਰ ਵੀ ਕਈ ਲੋਕ ਨੇ ਜਿਹੜਾ ਕੁਝ ਇਤਿਹਾਸਿਕ ਦੱਸੋ ਇਹਦੇ ਬਾਰੇ ਕੁਝ, ਕਿਉਂਕਿ ਸਾਡੇ ਇਹੋ ਜਿਹੇ ਕਈ ਲੋਕ ਨੇ ਜਿਹੜੇ ਇਹਦੇ ਬਾਰੇ ਘੱਟ ਜਾਣਦੇ ਨੇ।
ਆ ਕੋਈ ਨਹੀਂ ਹੁਣ ਤਾਂ ਬਹੁਤ ਜਾਣਦੇ ਆ, ਬਹੁਤ ਹੁਣ ਤਾਂ ਤੁਸੀਂ ਦੇਖੋ, ਸ਼ਾਮ ਦੇ ਟਾਈਮ ਸਾਰੇ ਆਉਂਦੇ ਨੇ, ਪ੍ਰਧਾਨ ਪ੍ਰਧੂਨ ਬਾਹਰੋਂ ਆਉਂਦੇ ਆ, ਸਾਰੇ ਮੱਥਾ ਟੇਕਣ ਇੱਥੇ ਆਉਂਦੇ ਨੇ।
ਬਹੁਤ ਜਾਣਦੇ ਆ। ਹੂੰ
ਆ ਵੋਟਾਂ ਵਾਲੇ ਵੀ ਸਾਰੇ ਆਉਂਦੇ ਆ, ਜਿੰਨੇ ਵੀ ਹੈਗੇ ਸਾਰੇ ਆਪਣੀ ਮੰਨਤਾ ਪੂਰੀ ਕਰਦੇ ਆ।
ਹੂੰ
ਉਹ ਸ਼ਰਧਾ ਜੋ ਸ਼ਰਧਾ ਹੈਗੀ, ਆਪਣੀ ਸ਼ਰਧਾ ਬਾਬੇ ਨੂੰ ਦੇ ਕੇ
ਮਾਤਾ ਜੀ, ਮਾ- ਜਿਹੜੀ ਮਾਨਤਾ ਪੂਰੀ ਹੋਣ ਤੋਂ ਬਾਅਦ ਇੱਥੇ ਕੁਝ ਚੜਾਉਣਾ ਵੀ ਪੈਂਦਾ ਹੈ?
ਹਾਂ ਚੜਾ ਦੋ ਜੋ ਮਰਜ਼ੀ, ਉਹ ਤਾਂ ਆਪਣੀ ਖੁਸ਼ੀ ਆ, ਉਹ ਤਾਂ ਤੁਹਾਡੀ ਆਪਣੀ ਖੁਸ਼ੀ।
ਜੋ ਮਰਜ਼ੀ। ਜੇ ਇਹਨੇ ਤਾਂ ਕਹਿੰਦੇ ਆ ਤੋਤਾ ਚੜਾਉਣਾ ਪੈਂਦਾ ਹੈ, ਹਵਾਈ ਜਹਾਜ਼ ਚੜਾਉਣਾ ਪੈਂਦਾ ਹੈ, ਏਦਾਂ ਦਾ ਤਾਂ ਕੁਝ?
ਨਾ, ਨਹੀਂ ਨਹੀਂ, ਹਾਂ, ਆਪ- ਆਪਣੀ ਖੁਸ਼ੀ ਦੀ ਗੱਲ ਹੈ ਤਾਂ ਸਭ ਖੁਸ਼ੀ ਖੁਸ਼ੀ ਆ।
ਜੋ ਮਰਜ਼ੀ ਚੜਾ ਦਿਓ, ਭਾਵੇਂ ਚਾਦਰ ਚੜਾ ਦਿਓ। ਕੀ ਕਹਿਣਾ ਚਾਹੋਗੇ ਇੱਕ ਵਾਰ ਜਿਹੜੇ ਸਾਡੇ ਤੁਹਾਨੂੰ ਦੇਖ ਰਹੇ ਨੇ, ਇੱਕ ਵਾਰ ਇੱਥੇ ਆਣ, ਇੱਕ ਵਾਰ ਇੱਥੇ ਜ਼ਰੂਰ ਆਣ ਮੱਥਾ ਟੇਕਣ, ਕੀ ਕਹੋਗੇ?
ਹਾਂ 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 ਹਾਂ, ਕੀ ਕਹਿਣਾ, ਬਸ ਇਹੀ ਕਹਾਂਗੇ ਵੀ ਠੀਕ ਆ, ਬਾਬੇ ਦੀ ਬ- ਬਜ਼ੁਰਗ ਵਾ, ਬਹੁਤ ਪੁਰਾਣੀ ਜਗ੍ਹਾ ਆ ਇਹ, ਇੱਕ ਨਵੀਂ ਨਹੀਂ ਹੈਗੀ, ਬਹੁਤ ਪੁਰਾਣੀ ਆ, ਪਤਾ ਨੀ ਸਦੀਆਂ ਪੁਰਾਣੀ ਆ ਇਹ ਜਗ੍ਹਾ।
ਹੂੰ
ਇਹ ਤਾਂ ਜੰਗਲ ਦੇ ਵਿੱਚੋਂ ਆਵਾਜ਼ ਪਈ ਸੀ ਸਾਡੇ ਪਿਤਾ ਜੀ ਨੂੰ, ਤੇ ਇੱਥੇ ਉਹਨਾਂ ਨੇ ਫਿਰ ਮੇਲਾ ਬਣਾਇਆ, ਸ਼ੁਰੂ ਕੀਤਾ, ਦੇਗ ਲਵਾਈ, ਸਾਰਾ ਕੁਛ ਕੀਤਾ ਉਹਨਾਂ ਨੇ ਆਪਣਾ, ਸਾਰੇ ਸੰਗਤ ਆਉਣ ਲੱਗੀ।
ਅੱਛਾ। ਹੂੰ
ਹਾਂ, ਪਹਿਲਾਂ ਬਿਲਕੁਲ ਕੱਚਾ ਸੀ, ਜੰਗਲ ਸੀ ਇੱਥੇ, ਬਿਆਬਾਨ ਜੰਗਲ ਜੰਗਲ ਸੀਗਾ।
ਹੂੰ ਸੋ ਅੱਜ ਅਸੀਂ ਪਹੁੰਚੇ ਹਾਂ ਤੁਹਾਨੂੰ ਸਾਰਿਆਂ ਨੂੰ ਲੈ ਕੇ ਬਾਬਾ ਸੁਨੇਤ ਵਲੀ ਜੀ ਦੀ ਦਰਗਾਹ ਤੇ। ਇੱਥੇ ਸਾਈਂ ਜੀ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਾਈਂ ਜੀ, ਕੀ ਸਭ ਤੋਂ ਪਹਿਲਾਂ ਤਾਂ ਇੱਥੋਂ ਦਾ ਇੱਕ ਇਤਿਹਾਸ ਜਾਣਨਾ ਚਾਹਾਂਗੇ, ਸਾਡੇ ਵਿਊਅਰਸ ਜਿਹੜੇ ਨੇ ਉਸ ਨੂੰ ਦੱਸੋ ਇਸ।
ਇਹ ਜਿਹੜਾ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਦਰਬਾਰ ਹੈ, ਬੜਾ ਪ੍ਰਾਚੀਨ ਤੇ ਇਤਿਹਾਸਕ ਦਰਬਾਰ ਹੈ ਔਰ ਇਹਨਾਂ ਦਾ ਜਿਹੜਾ ਇਤਿਹਾਸ ਆ, ਮੂੰਹ ਬੋਲਦਾ ਇਤਿਹਾਸ ਆ ਕਿ ਇਹ ਸਰਕਾਰ ਦਾ ਜਿਹੜਾ ਸਿਲਸਿਲਾ ਆ, ਇਹ ਸ਼ੁਰੂ ਹੋਇਆ ਸੱਤ ਸੌ ਵੀਹ ਈਸਵੀ, ਜਿਸ ਟਾਈਮ ਮੁਗਲਾਂ ਦਾ ਰਾਜ ਹੁੰਦਾ ਸੀਗਾ।
ਹੂੰ
ਉਸ ਟਾਈਮ ਸੁਨੇਤ ਸ਼ਹਿਰ ਹੁੰਦਾ ਸੀ ਬਹੁਤ ਵੱਡਾ ਹੁੰਦਾ। ਲੋਧੀਆਂ ਦੇ ਸ਼ਾਸਨ ਤੋਂ ਬਾਅਦ ਲੁਧਿਆਣਾ ਬਣ ਗਿਆ, ਉਹ ਤੋਂ ਪਹਿਲਾਂ ਸੁਨੇਤ ਸ਼ਹਿਰ ਹੁੰਦਾ ਸੀਗਾ।
ਹੂੰ
ਔਰ ਜਿਹੜਾ ਕਿ ਏਡਾ ਵੱਡਾ ਲੁਧਿਆਣੇ ਦਾ ਏਰੀਆ ਸੀ, ਜਿਹਦੇ ਵਿੱਚੋਂ ਬਹਿਲੋਲ, ਰਠੂਰ ਇੱਦਾਂ ਦੇ ਬਹੁਤ ਵੱਡੇ ਵੱਡੇ ਜਿਹੜੇ ਪਿੰਡ ਸੀਗੇ, ਉਹ ਖਤਮ ਕਰ ਦਿੱਤੇ ਗਏ ਨੇ, ਜਿਹਨਾਂ ਤੋਂ ਮਾਛੀਵਾੜਾ ਸ਼ੁਰੂ ਤੋਂ ਹੀ ਬਹੁਤ ਪੁਰਾਣਾ ਹੈ। ਤੇ ਜਿਹੜਾ ਸੁਨੇਤ ਸ਼ਹਿਰ ਦਾ ਰਾਜਾ ਸੀ, ਸਿਰਕੱਪ ਰਾਜਾ ਸੀ, ਬੜਾ ਅਤਿਆਚਾਰੀ ਔਰ ਬੜਾ ਮਤਲਬ ਕਿ ਬੰਦਾ ਬੜਾ ਕਰਪਟ ਸੀਗਾ ਔਰ ਮਾਸ ਖਾਣ ਦਾ ਬੜਾ ਸ਼ੌਕੀਨ ਸੀਗਾ। ਔਰ ਡੇਲੀ ਉਹਦੇ ਸ਼ਿਕਾਰੀਆਂ ਨੇ ਸ਼ਿਕਾਰ ਕਰਕੇ ਲੈ ਕੇ ਆਣਾ, ਰਸੋਈਏ ਨੂੰ ਦੇਣਾ, ਰਸੋਈਏ ਨੇ ਮਾਸ ਪਰੋਸ ਦੇਣਾ। ਇੱਕ ਦਿਨ ਢੰਡੋਰਚੀਆਂ ਨੂੰ ਸ਼ਿਕਾਰ ਨਾ ਮਿਲਿਆ ਤਾਂ ਉਹਨਾਂ ਦੇ ਢੰਡੋਰਚੀਆਂ ਨੇ ਇੱਕ ਬੱਚਾ ਜੰਗਲ 'ਚ ਫਿਰਦਾ ਸੀ, ਉਸ ਬੱਚੇ ਨੂੰ ਵੱਢ ਕੇ ਰਸੋਈਏ ਨੂੰ ਦੇ ਦਿੱਤਾ। ਰਸੋਈਏ ਨੇ ਰਾਜੇ ਨੂੰ ਪਰੋਸ ਦਿੱਤਾ। ਰਾਜਾ ਰੋਜ਼ ਮਾਸ ਖਾਣ ਦਾ ਸ਼ੌਕੀਨ ਸੀ ਜੀ। ਉਸ ਦਿਨ ਦਾ ਜਿਹੜਾ ਮਾਸ ਸੀਗਾ, ਉਹਨੂੰ ਬੜਾ ਅਜੀਬ ਜਿਹਾ ਲੱਗਿਆ, ਉਹਦਾ ਸਵਾਦ ਹੀ ਅਲੱਗ ਸੀ। ਉਹਨੇ ਢੰਡੋਰਚਿਆਂ ਨੂੰ ਬੁਲਾਇਆ ਕਿ ਅੱਜ ਜਿਹੜਾ ਤੁਸੀਂ ਮਾਸ ਲੈ ਕੇ ਆਏ ਹੋ, ਜਿਹੜਾ ਸ਼ਿਕਾਰ ਕਰਕੇ ਲੈ ਕੇ ਆਏ ਹੋ, ਕਿਸ ਚੀਜ਼ ਹੈ? ਉਹ ਡਰਦੇ ਸੀ ਮਹਾਰਾਜ ਤੋਂ ਵੀ ਜੇ ਸਾਨੂੰ ਦਸੀ ਦਸ ਸੱਚ ਸੱਚ ਦੱਸ ਦਿੱਤਾ ਤਾਂ ਮਹਾਰਾਜ ਨੇ ਸਾਨੂੰ ਸੂਲੀ ਤੇ ਟੰਗ ਦੇਣਾ।
ਫਿਰ ਉਹਨਾਂ ਦੋਨੋਂ ਉਹਨਾਂ ਨੇ ਕਿਹਾ ਵੀ ਤੁਹਾਡਾ ਜੋ ਜਾਨ ਦਾ ਤੁਹਾਨੂੰ ਬਖਸ਼ਿਆ, ਵੀ ਸੱਚ ਸੱਚ ਦੱਸੋ ਜਿਹੜਾ ਅੱਜ ਮਾਸ ਆ ਕਿਸ ਚੀਜ਼ ਦਾ? ਉਹਨੇ ਦੱਸਿਆ ਕਿ ਮਹਾਰਾਜ, ਸਾਨੂੰ ਅੱਜ ਸ਼ਿਕਾਰ ਨਹੀਂ ਮਿਲਿਆ, ਤੁਹਾਡੇ ਤੋਂ ਡਰਦੇ ਮਾਰੇ ਅਸੀਂ ਇੱਕ ਬੱਚੇ ਨੂੰ ਵੱਢ ਕੇ ਵੀ ਅਸੀਂ ਰਸੋਈ ਦੇ ਰਸੋਈ ਨੇ ਪਰੋਸ ਦਿੱਤਾ। ਤੇ ਰਾਜਾ ਖੁਸ਼ ਹੋ ਗਿਆ। ਜਦੋਂ ਰਾਜਾ ਖੁਸ਼ ਹੋਇਆ ਤੇ ਰਾਜੇ ਨੇ ਆਪਣੀ ਰਿਆਸਤ ਦੇ ਅੰਦਰ ਢੰਡੋਰਾ ਪਿੱਟ ਦਿੱਤਾ, ਹਰ ਪਰਿਵਾਰ ਦੇ ਵਿੱਚੋਂ ਇੱਕ ਬੱਚਾ ਰਾਜੇ ਦੇ ਮਹਿਲ ਜਾਏਗਾ। ਸਿਲਸਿਲਾ ਸ਼ੁਰੂ ਹੋ ਗਿਆ, ਪੂਰੀ ਰਿਆਸਤ ਦੇ ਅੰਦਰ ਮਾਤਮ ਛਾ ਗਿਆ। ਸਿਲਸਿਲਾ ਇੱਦਾਂ ਹੀ ਚੱਲਦਾ ਰਿਹਾ। ਇੱਕ ਬ੍ਰਾਹਮਣ ਹੀ ਸੀ, ਉਹਦਾ ਇੱਕ ਹੀ ਇੱਕ ਬੱਚਾ ਸੀ। ਕਿਸੇ ਦਰਵੇਸ਼ ਨੇ ਦੱਸਿਆ ਵੀ ਮਾਤਾ, ਵੀ ਉਸ ਜੰਗਲ ਦੇ ਵਿੱਚ ਜਿੱਥੇ ਹੁਣ ਯੂਨੀਵਰਸਿਟੀ ਹੈ, ਯੂਨੀਵਰਸਿਟੀ ਪੀਏਯੂ ਦਾ ਏਰੀਆ ਸਾਰਾ ਜੰਗਲ ਮਹਿਕਮਾ ਸੀ, ਉੱਥੇ ਦਾਤਾ ਸਨੇਹ ਸ਼ਾਹ ਵਲੀ ਸਰਕਾਰ ਦੀ ਕੁਟੀਆ ਸੀ, ਜਿੱਥੇ ਇਸ ਟਾਈਮ ਦਰਗਾਹ ਦਾਤਾ ਜੀ ਦੀ। ਮਾਤਾ ਲਕੋਸ਼ ਹੋ ਕੇ ਆਪਣਾ ਬੱਚਾ ਬਾਬਾ ਜੀ ਦੇ ਕੋਲ ਲੈ ਕੇ ਆ ਗਈ ਔਰ ਬਾਬਾ ਜੀ ਨੂੰ ਸਾਰਾ ਹਾਲ ਦੱਸਿਆ ਕਿ ਬਾਬਾ ਜੀ, ਇੱਦਾਂ ਇੱਦਾਂ ਹੋ ਰਿਹਾ। ਬਾਬਾ ਜੀ ਨੂੰ ਪਹਿਲਾਂ ਹੀ ਪਤਾ ਸੀ ਵੀ ਰਾਜਾ ਬੜਾ ਮਤਲਬ ਕਿ ਜ਼ੁਲਮ ਕਰ ਰਿਹਾ ਔਰ ਨਰ ਸੰਘਾਰ ਕੇ ਸ਼ੁਰੂ ਕਰ ਦਿੱਤਾ ਉਹਨੇ, ਪਾਪ ਦਾ ਘੜਾ ਨਹੀਂ ਸੀ ਭਰਿਆ। ਲੇਕਿਨ ਰਾਜੇ ਨੂੰ ਜਦੋਂ ਪਤਾ ਲੱਗਿਆ ਵੀ ਮੇਰੇ ਮਾਤਾ ਦਾ ਬੱਚਾ ਵੀ ਇੱਕ ਫਕੀਰ ਦੇ ਕੋਲ ਆ, ਤੇ ਉਹ ਘੋੜੇ ਤੇ ਸਵਾਰ ਹੋ ਕੇ ਬਾਬਾ ਜੀ ਕੋਲ ਆ ਗਿਆ। ਬਾਬੇ ਨਾਲ ਗੱਲਬਾਤ ਚੱਲਣ ਲੱਗ ਗਈ ਵੀ ਮੈਂ ਬੱਚਾ ਲੈ ਕੇ ਜਾਣਾ। ਬਾਬਾ ਜੀ ਨੇ ਬੜਾ ਸਮਝਾਇਆ ਵੀ ਜਿਹੜਾ ਤੂੰ ਰਾਜਾ ਕੰਮ ਕਰ ਰਿਹਾ, ਇਹ ਠੀਕ ਨਹੀਂ ਹੈ। ਪਰ ਰਾਜਾ ਹੰਕਾਰੀ ਸੀ, ਨਾ ਮੰਨਿਆ। ਤਾਂ ਬਾਬਾ ਸਨੇਹ ਸ਼ਾਹ ਵਲੀ ਸਰਕਾਰ ਜਲਾਲ ਦੇ ਵਿੱਚ ਆ ਗਏ। ਜਦੋਂ ਜਲਾਲ ਦੇ ਵਿੱਚ ਆ ਗਏ, ਰਾਜੇ ਨੂੰ ਇੱਕ ਚਾਂਸ ਹੋਰ ਦਿੱਤਾ, ਰਾਜਾ ਵੀ ਆਪਣੇ ਜ਼ੁਲਮਾਂ ਦੀ ਤੋਬਾ ਕਰ ਲੈ। ਪਰ ਹੰਕਾਰੀ ਰਾਜਾ ਨਾ ਮੰਨਿਆ। ਸਰਕਾਰ ਦੇ ਕੋਲ ਮਿੱਟੀ ਦਾ ਬਰਤਨ ਇੱਕ ਭਰਿਆ ਪਿਆ ਸੀ ਪਾਣੀ ਨਾਲ। ਰਾਜੇ ਨੂੰ ਉਸ ਦੇ ਵਿੱਚ ਦੇਖਣ ਨੂੰ ਕਿਹਾ। ਜਦੋਂ ਰਾਜੇ ਨੇ ਉਸ ਭਾਂਡੇ ਦੇ ਵਿੱਚ ਦੇਖਿਆ ਤਾਂ ਉਹਨੇ ਦੇਖਿਆ ਕਿ ਉਹਦੀ ਰਿਆਸਤ ਦੇ ਅੰਦਰ ਭੁਚਾਲ ਆ ਗਿਆ ਸੀ ਔਰ ਮਹਿਲ ਉਹਦਾ ਕੰਬ ਰਿਹਾ ਸੀ, ਧਰਤੀ ਵਿੱਚ ਧੱਸ ਰਿਹਾ ਸੀ ਔਰ ਰਾਣੀਆਂ, ਬੱਚੇ ਇੱਧਰ ਉੱਧਰ ਭੱਜ ਸੀ। ਰਾਜਾ ਘਬਰਾ ਗਿਆ, ਮੇਰੀ ਰਿਆਸਤ ਮਹਿਲ 'ਚ ਕੀ ਹੋ ਗਿਆ? ਘੋੜੇ ਤੇ ਬੈਠ ਕੇ ਰਾਜਾ ਆਪਣੇ ਮਹਿਲ, ਆਪਣੀ ਰਿਆਸਤ ਦੇ ਅੰਦਰ ਚਲੇ ਗਿਆ, ਮਹਿਲ 'ਚ ਪ੍ਰਵੇਸ਼ ਕਰ ਗਿਆ। ਬਾਬਾ ਸਨੇਹ ਸ਼ਾਹ ਵਲੀ ਸਰਕਾਰ ਨੇ ਦੇਖਿਆ ਕਿ ਜਦੋਂ ਰਾਜਾ ਆਪਣੇ ਮਹਿਲ ਦੇ ਅੰਦਰ ਪ੍ਰਵੇਸ਼ ਕਰ ਗਿਆ ਤਾਂ ਉਹ ਜਿਹੜਾ ਮਿੱਟੀ ਦਾ ਬਰਤਨ ਸੀ ਉਹ ਪੁੱਠਾ ਕਰ ਦਿੱਤਾ। ਅੱਜ ਵੀ ਤੁਸੀਂ ਦੇਖੋ, ਲੁਧਿਆਣੇ ਸ਼ਹਿਰ ਦੇ ਵਿੱਚ ਉੱਚਾ ਪਿੰਡ ਸਨੇਤ ਹੈ, ਜਿਹੜਾ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦੇ ਸ਼ਰਾਪ ਕਰਕੇ ਗਰਕ ਹੋਇਆ ਔਰ ਰਾਜਾ ਜਿੰਦਾ ਹੀ ਆਪਣੇ ਪਰਿਵਾਰ ਸਮੇਤ ਉੱਥੇ ਦਫਨ ਹੋ ਗਿਆ। ਅੱਜ ਵੀ ਤੁਸੀਂ ਦੇਖ ਸਕਦੇ ਹੋ, ਉੱਚਾ ਪਿੰਡ ਸਨੇਤ ਚਾਰ ਪੰਜ ਕਿਲੋਮੀਟਰ ਦੂਰ ਦੇ ਉੱਤੇ, ਦਰਗਾਹ ਤੋਂ ਦੂਰੀ ਦੇ ਉੱਤੇ ਹੈ।
ਬਿਲਕੁਲ, ਅ, ਸ਼ਾਇਦ ਇੱਕ ਇਹੀ ਕਾਰਨ ਹੈ ਕਿ ਦੂਰੋਂ ਦੂਰੋਂ ਇੱਥੇ ਲੋਕ ਆਉਂਦੇ ਨੇ ਆਪਣੀ ਮਾਨਤਾ ਅ, ਪੂਰੀ ਕਰਵਾਉਣ ਦੇ ਲਈ। ਇੱਛਾ ਸਾਰੀ ਇੱਥੇ ਪੂਰੀ ਹੁੰਦੀ ਹੈ ਤਾਂ ਹੀ ਹੋ।
ਬਿਲਕੁਲ ਜੀ ਬਿਲਕੁਲ। ਦੱਸਾਂ ਇਹ ਕੀ ਹੈ ਕਿ ਇਹ ਸਰਕਾਰ ਅੱਲਾ ਦੇ ਵਲੀ ਨੇ।
ਇਹਨਾਂ ਨੇ ਆਪਣੀ ਜ਼ਿੰਦਗੀ 'ਚ ਇਬਾਦਤ ਹੀ ਕੀਤੀ ਹੈ, ਬੰਦਗੀ ਕੀਤੀ ਉਸ ਪਰਮਾਤਮਾ ਦੀ, ਔਰ ਇਹਨਾਂ ਦੀ ਬੰਦਗੀ ਤੋਂ ਪਰਮਾਤਮਾ ਇੰਨਾ ਅੱਲਾਹ ਤਾਲਾ ਖੁਸ਼ ਹੈ ਕਿ ਫਿਰ ਇਹਨਾਂ ਨੇ ਸਾਡੇ ਵਰਗੇ ਗਰੀਬਾਂ ਦੀਆਂ, ਜ਼ਰੂਰਤਮੰਦ ਲੋਕਾਂ ਦੀਆਂ ਝੋਲੀਆਂ ਭਰੀਆਂ, ਬੇ ਔਲਾਦ ਨੂੰ ਔਲਾਦ ਬਖਸ਼ੀ ਹੈ, ਬੇਰੁਜ਼ਗਾਰ ਨੂੰ ਰੁਜ਼ਗਾਰ ਬਖਸ਼ਿਆ। ਲੋਕ ਰੋਂਦੇ ਆਂਦੇ ਆ, ਹੱਸਦੇ ਜਾਂਦੇ ਆ। ਇਹ ਕਰਮ ਹੈ ਮੇਰੀ ਸਰਕਾਰ ਦਾ।
ਕਹਿੰਦੇ ਆ, ਅ, ਕਿ ਅਸੀਂ ਤਾਂ ਹੁਣ ਹੁਣ ਸ਼- ਆਉਣਾ ਸ਼ੁਰੂ ਕੀਤਾ ਸੀ, ਜੋ ਮੰਗਿਆ ਹੈ, ਬਹੁਤ ਜਲਦੀ ਮਿਲਿਆ ਸਾਨੂੰ।
ਬਿਲਕੁਲ ਜੀ ਬਿਲਕੁਲ, ਇਹ ਤਾਂ ਸਰਕਾਰਾਂ ਦਾ ਬੜਾ ਕਰਮ ਆ, ਬੜੀ ਰਹਿਮਤ ਹੁੰਦੀ ਹੈ ਦਾਤਾ ਜੀ ਦੀ ਔਰ ਮਤਲਬ ਮਾਨਤਾ ਬਹੁਤ ਹੈ। ਹੁਣ ਜੂਨ ਦੇ ਵਿੱਚ ਸਰਕਾਰ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦਾ ਮੇਲਾ ਲੱਗਣਾ ਹੈ ਔਰ ਇਹ ਯੂਨੀਵਰਸਿਟੀ ਕਿਚਲੂ ਨਗਰ ਦੇ ਵਿੱਚ ਦਰਗਾਹ ਹੈ। ਲੱਖਾਂ ਦੇ ਹਿਸਾਬ ਦੇ ਨਾਲ ਇੱਥੇ ਸੰਗਤ ਨਤਮਸਤਕ ਹੁੰਦੀ ਹੈ, ਝੰਡਿਆਂ ਨਾਲ, ਨਿਆਜ਼ਾਂ ਨਾਲ, ਬੈਂਡ ਬਾਜਿਆਂ ਨਾਲ ਡੰਡੋਤ ਕਰਦੇ, ਨੱਚਦੇ ਟੱਪਦੇ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਸ਼ੁਕਰਾਨਾ ਕਰਨ ਦੇ ਵੀ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਸਾਡੀਆਂ ਵੀ ਗਰੀਬਾਂ ਦੀਆਂ ਸੁਣੀਆਂ ਵੀ ਤੂੰ ਗਰੀਬ ਨਵਾਜ਼ ਹੈ, ਔਰ ਸਰਕਾਰ ਦਾ ਬੜਾ ਕਰਮ ਹੈ ਸਾਰਿਆਂ ਦੇ ਉੱਤੇ।